ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਆ? ਸੋ ਸਵਾਗਤ ਹੈ ਮੇਰੇ YouTube channel ਤੇ। ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਪਾਂ ਡੇਲੀ ਤੁਹਾਡੇ ਵਾਸਤੇ ਸੈਕਿੰਡ ਹੈਂਡ ਟਰੈਕਟਰ ਜੋ ਕਿ ਡੀਲਰ ਵੀਰਾਂ ਕੋਲੇ ਖੜੇ ਹੁੰਦੇ ਆ, ਆਪਾਂ ਉਹਨਾਂ ਦੀ ਵੀਡੀਓ ਲੈ ਕੇ ਆਉਣੇ ਆ ਤੁਹਾਡੇ ਵਾਸਤੇ। ਤੇ ਪਹਿਲਾਂ ਵੀ ਇੱਕ ਵਾਰੀ ਆਪਾਂ ਇੱਥੇ ਆਏ ਸੀ ਅਬੋਹਰ ਪ੍ਰਗਤੀ ਟਰੈਕਟਰ ਵਾਲਿਆਂ ਦੇ ਕੋਲ, ਤੇ ਅੱਜ ਫਿਰ ਆਪਾਂ ਨੂੰ ਮੌਕਾ ਮਿਲਿਆ ਇੱਥੇ ਆਉਣ ਦਾ। ਸੋ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ ਇਹਨਾਂ ਕੋਲੇ ਕਿਹੜੇ ਕਿਹੜੇ ਟਰੈਕਟਰ ਖੜੇ ਆ ਤੇ ਸਾਰਿਆਂ ਨੂੰ ਦੱਸਾਂਗੇ ਰੇਟ ਤੇ ਨਾਲ ਕਰਾਂਗੇ ਇਹਨਾਂ ਨਾਲ ਬਾਈ ਹੁਣਾਂ ਨਾਲ ਗੱਲਬਾਤ। ਸੋ ਅੱਜ ਆਪਾਂ ਪੂਰੀ ਡਿਟੇਲ 'ਚ ਜਾਣਕਾਰੀ ਦਵਾਂਗੇ। ਤੇ ਬਾਕੀ ਬਾਈ ਆਪਣਾ ਕੰਮ ਆ ਡੀਲਰ ਵੀਰ ਦੀ ਡਿਟੇਲ ਤੁਹਾਡੇ ਤੱਕ ਪਹੁੰਚਾਉਣਾ ਤੇ ਉਹਨਾਂ ਕੋਲੇ ਖੜੇ ਹੋਏ ਟਰੈਕਟਰਾਂ ਦੀ ਵੀਡੀਓ ਪਾਉਣਾ। ਬਾਕੀ ਟਰੈਕਟਰ ਚੈੱਕ ਕਰਕੇ ਲਿਜਾਣਾ ਤੁਹਾਡੀ ਆਪਦੀ ਰਿਸਪੌਂਸਿਬਿਲਟੀ ਹੁੰਦੀ ਆ, ਟਰੈਕਟਰ ਦੀ ਸਾਡੀ ਬਿਲਕੁਲ ਜ਼ਿੰਮੇਵਾਰੀ ਨਹੀਂ ਹੁੰਦੀ। ਆਪਾਂ ਜੋ ਚੀਜ਼ ਸਾਹਮਣੇ ਹੁੰਦੀ ਉਹ ਦਿਖਾਈ ਦੀ ਆ। ਸੋ ਆਓ ਜੀ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਹਾਂਜੀ ਕਿਸਾਨ ਵੀਰੋ, ਤੇ ਆਪਾਂ ਕਰਦੇ ਹਾਂ ਵਿਪਨ ਵੀਰ ਨਾਲ ਗੱਲਬਾਤ ਤੇ ਦੱਸਾਂਗੇ ਤੁਹਾਨੂੰ ਟਰੈਕਟਰ ਦੇ ਰੇਟ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਨਾ ਆਪਣਾ ਇੱਕ ਕਿਸਾਨ ਵੀਰਾਂ ਨੂੰ ਹੁੰਦਾ ਕਿ ਐਡਰੈਸ ਦੀ ਬੜੀ ਦਿੱਕਤ ਆਉਂਦੀ ਆ, ਤੇ ਆਪਣਾ ਐਡਰੈਸ ਇੱਕ ਵਾਰੀ ਪੂਰੀ ਚੰਗੀ ਤਰ੍ਹਾਂ ਦੱਸ ਦਿਓ ਜੀ।
ਆਪਣਾ ਹੈ ਜੀ ਅਬੋਹਰ ਸੀਤੋ ਬਾਈਪਾਸ ਤੇ।
ਠੀਕ ਹੈ ਜੀ।
9464428829 ਨੰਬਰ ਹੈ ਜੀ।
ਠੀਕ ਹੈ ਜੀ। ਤੇ ਹਫਤੇ ਦੇ ਮੰਨ ਕੇ ਚੱਲੋ ਵੀ ਸਾਰਾ ਹਫਤਾ ਇੱਥੇ ਹੀ ਹੁੰਦੇ ਹੋ?
ਹਾਂਜੀ ਹਾਂਜੀ, ਸਾਰਾ ਹਫਤਾ ਇੱਥੇ।
ਠੀਕ ਆ, ਇੱਥੇ ਖੜੇ ਹੁੰਦੇ ਆਪਣੇ ਟਰੈਕਟਰ।
ਹਾਂਜੀ।
ਤੇ ਅੱਜ ਆਪਣੇ ਕੋਲ ਕਿੰਨੇ ਕੁ ਟਰੈਕਟਰ ਖੜੇ ਆ?
ਟਰੈਕਟਰ ਖੜੇ ਜੀ, 20-25 ਟਰੈਕਟਰ ਖੜੇ ਹੈ।
ਠੀਕ ਆ, ਤੇ ਫਿਰ ਦੱਸੀਏ ਬਾਈਆਂ ਨੂੰ ਰੇਟ।
ਹਾਂਜੀ।
ਕਿਹੜਾ ਕਿਹੜਾ। ਤੇ ਆਓ ਜੀ ਆਪਾਂ ਕਰਦੇ ਹਾਂ ਫਾਰਮ ਟਰੈਕ 60 60 ਤੋਂ।
ਆ ਜੀ ਫਾਰਮ 60 60 ਹੈ ਜੀ।
ਠੀਕ ਆ ਜੀ।
2012 ਮਾਡਲ ਹੈ।
ਠੀਕ ਆ।
ਟਾਇਰ ਨਵੇਂ ਹੈ।
ਠੀਕ ਆ ਜੀ।
ਦਾ ਨੰਬਰ ਹੈ।
ਠੀਕ ਆ ਜੀ।
ਜਿਹੜਾ ਯਾਰ ਦੇ ਨੰਬਰ ਹੈ ਉਹ ਆਪਣੇ ਪੰਜਾਬ ਦੇ ਨਾਂ ਹੋ ਜਾਂਦਾ ਇੱਥੇ। ਲੋਨ ਫਾਈਨੈਂਸ ਆਪਦੇ ਜੇ ਅਬੋਹਰੋਂ ਕਰਾ ਲਿਓ, ਮਲੋਟ ਤੋਂ ਕਰਾ ਲਿਓ, ਕਿਤੋਂ ਕਰਵਾਓ ਚਾਹੇ।
ਠੀਕ ਆ ਜੀ।
ਰਾਜਸਥਾਨ ਨੰਬਰ ਟਰੈਕਟਰ ਹੁੰਦਾ, ਉਹ ਗੰਗਾਨਗਰ ਤੋਂ ਨਾਂ ਹੋ ਜਾਂਦਾ ਸਿੱਧਾ ਹੀ, ਬਿਨਾਂ ਐਨਓਸੀ ਤੋਂ ਨਾਂ ਹੋ ਜਾਂਦਾ ਹੈ।
ਸਿੱਧਾ ਨਾਂ ਹੋ ਜਾਂਦਾ। ਠੀਕ ਆ ਜੀ।
ਲੋਨ ਫਾਈਨੈਂਸ ਆਪਦੇ ਏਰੀਏ ਦੇ ਹਿਸਾਬ ਨਾਲ ਹੋ ਜਾਂਦਾ, ਜਿੱਥੋਂ ਮਰਜ਼ੀ ਕਰਾਓ।
ਠੀਕ ਆ ਜੀ।
ਜੇ ਕੋਈ ਵੀਰ ਐਨਓਸੀ ਲੈਣਾ ਚਾਹੁੰਦਾ ਹੈ ਤਾਂ ਐਨਓਸੀ ਵੀ ਮਿਲ ਜਾਂਦੀ ਹੈ। ਵੀ ਪੰਜਾਬ ਦਾ ਨੰਬਰ ਲੈਣਾ ਚਾਹੁੰਦਾ ਹੈ ਤਾਂ ਨੰਬਰ ਵੀ ਮਿਲ ਜੂਗਾ।
ਐਨਓਸੀ ਮਿਲ ਜੇ। ਹਾਂਜੀ। ਕਿੰਨਾ ਮਾਡਲ ਹੈ ਟਰੈਕਟਰ?
ਆ 2012 ਮਾਡਲ ਹੈ ਜੀ।
ਤੇ ਕੀਮਤ ਇਹਦੀ ਕਿੰਨੀ ਹੈ ਜੀ?
ਇਹਦੀ ਜੀ 3.5 ਲੱਖ ਰੁਪਏ।
3.5 ਲੱਖ ਰੁਪਏ। ਇਹ ਮੰਗ ਆ ਕਿ ਦੇਣ ਵਾਲਾ ਰੇਟ ਆ ਜੀ?
ਹਾਂਜੀ। ਆ ਜੀ ਕੋਈ ਮਾਨਤਾਨ ਕਰ ਦਿਆਂਗੇ।
ਠੀਕ ਆ।
ਆਪਾਂ ਇਹ ਜਾਇਜ਼ ਰੇਟ ਉਹ ਹੀ ਮੰਗਦੇ ਜਿਹੜਾ ਦੇਣ ਲੈਣ ਵਾਲਾ ਹੁੰਦਾ ਹੈ।
ਠੀਕ ਆ ਜੀ, ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਤਾਨ ਹੋ ਜਾਊਗਾ।
ਬਾਕੀ ਟਰੈਕਟਰ ਦੀ ਕੰਡੀਸ਼ਨ ਬਹੁਤ ਵਧੀਆ ਹੈ।
ਹਾਂ, ਕੰਡੀਸ਼ਨ ਸਾਰਾ ਓਰੀਜਨਲ ਕੰਡੀਸ਼ਨ ਹੈ।
ਹਾਂਜੀ। ਠੀਕ ਆ। ਤੇ
ਆ ਜੀ ਸੋਨਾਲੀਕਾ 750 2017 ਮਾਡਲ।
ਠੀਕ ਆ ਜੀ। 17 ਮਾਡਲ ਆ।
ਹਾਂਜੀ।
ਠੀਕ ਆ।
ਆ 4,15,000 ਦਾ ਟਰੈਕਟਰ ਦੇ ਦਿਆਂਗੇ।
4,15,000 ਦਾ।
ਹਾਂਜੀ।
ਤੇ ਮਾਡਲ 17।
17 ਹੈ ਜੀ। ਇਹ ਤੇ ਲੋਨ ਵੀ 4 ਲੱਖ ਰੁਪਏ ਲੋਨ ਹੋ ਜਾਊਗਾ ਟਰੈਕਟਰ।
ਠੀਕ ਆ। ਤੇ ਇਹਦਾ ਮੰਨ ਕੇ ਚੱਲੋ ਵੀ ਇੰਜਨ ਗੇਅਰ ਦੀ ਆਪਣੀ ਪੂਰੀ।
ਹਾਂਜੀ, ਇੰਜਨ ਗੇਅਰ ਦੇ ਜਿਹੜੇ ਟਰੈਕਟਰ ਦਵਾਂਗੇ ਸਾਰਾ ਇਹ ਜਮਾ ਓਕੇ ਹੋਊਗਾ ਜੀ, ਕੋਈ ਕਮੀ ਨਹੀਂ ਹੁੰਦੀ।
ਠੀਕ ਆ। ਬਾਕੀ ਆਪਦਾ ਆਣ ਕੇ ਕਿਸਾਨ ਵੀਰ ਜਿਵੇਂ ਵੀ ਤਸੱਲੀ ਕਰਕੇ ਲੈ ਸਕਦਾ।
ਹਾਂਜੀ ਹਾਂਜੀ, ਚੈੱਕ ਕਰ ਸਕਦੇ ਆ।
ਹਾਂਜੀ।
ਬਾਕੀ ਇੰਜਨ ਗੇਅਰ ਦਾ ਆਪਾਂ ਕਮੀ ਛੱਡਦੇ ਨਹੀਂ ਹੁੰਦੇ ਤਾਂ ਸਾਰਾ ਕਢਾ ਕੇ ਦਿੰਨੇ ਆ।
ਠੀਕ ਆ। ਬਾਕੀ ਹੈ ਟਰੈਕਟਰ ਸਾਰਾ ਓਰੀਜਨਲ ਹੀ ਆ ਜਿਵੇਂ ਵੀ ਹੈ।
ਓਰੀਜਨਲ ਟਰੈਕਟਰ ਹੈ ਜੀ ਸਾਰਾ, ਕੋਈ ਰੰਗ ਪੇਂਟ ਹੈ ਨਹੀਂ।
ਠੀਕ ਆ ਜੀ।
ਜਿਹੜਾ ਟਰੈਕਟਰ ਹੋਊਗਾ ਉਹ ਦੱਸ ਕੇ ਦੇਵਾਂਗੇ, ਜੇ ਕਿਤੋਂ ਪੇਂਟ ਹੋਇਆ ਤਾਂ ਵੀ ਦੱਸ ਕੇ ਦੇਵਾਂਗੇ।
ਠੀਕ ਆ ਜੀ।
ਆ ਜੀ 50 50 2016 ਮਾਡਲ 50 50 ਡੀ।
50 50 ਦੀ। ਠੀਕ ਆ ਜੀ।
ਇਹਦਾ RJ 13 number, Ganganagar ਦਾ ਨੰਬਰ ਹੈ।
ਠੀਕ ਆ ਜੀ।
ਆਹ ਟਰੈਕਟਰ ਦੇ ਦਿਆਂਗੇ 4,10,000 ਦਾ।
ਠੀਕ ਆ। ਬਾਕੀ ਟਰੈਕਟਰ ਦੀ ਕੰਡੀਸ਼ਨ ਕਰ ਲਓ ਚੈੱਕ, ਸਾਰਾ ਓਰੀਜਨਲ ਆ।
ਹਾਂਜੀ, ਇਹਦੇ ਉੱਤੇ ਵੀ 3,70,000 ਤੱਕ ਫਾਈਨੈਂਸ ਹੋ ਜਾਊਗਾ।
3,70,000 ਦਾ ਫਾਈਨਾਂਸ ਹੋ ਜਾਊਗਾ।
ਹਾਂਜੀ।
ਠੀਕ ਆ ਜੀ।
ਆਹ ਹੈ 30 32, 2012 ਮਾਡਲ ਹੈ।
ਠੀਕ ਆ ਜੀ।
ਆ 2.25 ਲੱਖ ਰੁਪਈਆ ਦਾ ਟਰੈਕਟਰ ਦੇ ਦਿਆਂਗੇ ਜੀ।
2.25 ਲੱਖ ਰੁਪਏ ਦਾ।
ਹਾਂਜੀ, ਇੰਜਨ ਗੇਅਰ ਦਾ ਜਮਾ ਓਕੇ ਹੈ, ਸਾਰਾ ਓਰੀਜਨਲ ਹੈ।
ਠੀਕ ਆ। ਮੈਸੀ ਇੰਜਨ ਜਾਂਦਾ।
ਵੇਟ ਵੂਟ ਵੇਟ ਲੱਗੇ ਹੈ। ਟਾਇਰ ਹੈ ਤਾਂ ਕੰਪਨੀ ਦੇ ਹੈਗੇ BKT ਦੇ ਮਗਰਲੇ।
ਹਾਂਜੀ ਹਾਂ, ਕੰਪਨੀ ਦੇ ਓਰੀਜਨਲ ਵੇਟ ਲੱਗਿਆ ਜੀ।
ਹਾਂਜੀ, ਓਰੀਜਨਲ ਵੇਟ ਲੱਗੇ ਹੈ।
ਠੀਕ ਆ ਜੀ।
ਆ 3630 ਹੈ ਜੀ, 55 HP ਦਾ।
ਠੀਕ ਆ ਜੀ।
2010 ਮਾਡਲ ਹੈ, RJ 13 number ਹੈ।
ਠੀਕ ਆ ਜੀ।
ਆ ਟਰੈਕਟਰ ਦੇ ਦਿਆਂਗੇ 3,40,000 ਦਾ, ਸਾਰਾ ਓਰੀਜਨਲ ਟਰੈਕਟਰ ਹੈ।
ਇਹ ਨਾਲ ਦੇ ਟਾਇਰ ਆ ਜੀ?
ਹਾਂ, ਨਾਲ ਦੇ ਟਾਇਰ ਹੈ ਜੀ।
ਠੀਕ ਆ।
ਸਾਰਾ ਓਰੀਜਨਲ ਟਰੈਕਟਰ ਹੈ ਜੀ।
ਠੀਕ ਆ ਜੀ। ਚੱਲਿਆ ਘੱਟ ਹੋਣ ਕਰਕੇ ਹਾਂ ਟਾਇਰ ਵੈਸੇ ਖੁਸ਼ਕ ਜਿਹੇ ਹੋ ਗਏ ਥੋੜੇ।
ਹਾਂ, ਟਰੈਕਟਰ ਜ਼ਿਮੀਂਦਾਰੇ 'ਚ ਚੱਲਿਆ ਬਹੁਤ ਘੱਟ। ਪੂਰਾ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ।
ਠੀਕ ਆ ਜੀ।
ਮਡਗਾਰਡ ਮਰੂਟ ਸਾਰਾ, ਕਿਤੇ ਇੱਕ ਕਲਮ ਨਹੀਂ ਲੱਗੀ।
ਫਿਰ ਆਪਣੇ ਕੋਲ ਜ਼ਿਆਦਾ ਰਾਜਸਥਾਨ ਨੰਬਰ ਹੀ ਹੁੰਦੇ ਆ?
ਹਾਂਜੀ।
ਠੀਕ ਆ ਜੀ।
ਆ ਜੀ 2019 ਮਾਡਲ ਫਾਰਮ ਟਰੈਕ XP 41।
ਠੀਕ ਆ।
2019 ਮਾਡਲ ਹੈ। ਆ 3,70,000 ਦਾ ਦੇ ਦਿਆਂਗੇ। ਆਇਲ ਬ੍ਰੇਕ ਟਰੈਕਟਰ ਹੈ।
ਠੀਕ ਆ।
ਜੈਨੂਅਨ 1900 ਘੰਟੇ ਚੱਲਿਆ ਹੈ।
ਠੀਕ ਆ ਜੀ। 1900 ਘੰਟੇ ਚੱਲਿਆ ਸਰ।
ਹਾਂਜੀ, ਜੈਨੂਅਨ।
ਠੀਕ ਆ।
ਇਹਦੇ ਟਾਇਰ ਨਾਲ ਦੇ ਕੰਪਨੀ ਦੇ ਅਜੇ ਤੱਕ।
ਠੀਕ ਆ ਜੀ।
ਆ ਮੈਸੀ ਹੈ ਜੀ 241, 2012 ਮਾਡਲ।
ਠੀਕ ਆ ਜੀ।
ਇਹਦਾ ਬੀਕਾਨੇਰ ਦਾ ਨੰਬਰ ਹੈ। ਆ ਟਰੈਕਟਰ 2,80,000 ਦਾ ਦੇ ਦਿਆਂਗੇ।
280 ਦਾ।
ਇੰਜਨ ਗੇਅਰ ਦਾ ਸਾਰਾ ਓਕੇ ਜੀ।
ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਜਦੋਂ ਲੈਣ ਆਉਣਗੇ।
ਹਾਂਜੀ, ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਆ ਜੀ।
ਆ ਸਵਰਾਜ ਹੈ ਜੀ 744, 2015 ਮਾਡਲ।
ਠੀਕ ਆ ਜੀ।
ਇਹਦੇ ਚਾਰੋਂ ਟਾਇਰ ਨਵੇਂ ਹੈ।
ਹਾਂ,
ਇੰਜਨ ਗੇਅਰ ਦਾ ਓਕੇ ਹੈ। ਆ ਟਰੈਕਟਰ ਦੇ ਦਿਆਂਗੇ 4,70,000 ਦਾ।
ਰਿਵਰਸ ਪੀਟੀਓ ਇਹ ਟੌਪ ਮਾਡਲ ਚ ਆ, ਡਬਲ ਡਿਸਟ੍ਰੀਬਿਊਟਰ।
ਹਾਂ, ਆ ਡਬਲ ਡਿਸਟ੍ਰੀਬਿਊਟਰ ਹੈ, ਰਿਵਰਸ ਪੀਟੀਓ ਟੋਪ ਮਾਡਲ ਹੈ ਜੀ।
ਠੀਕ ਆ। ਠੀਕ ਆ।
ਆ ਹੈਗਾ ਮਹਿੰਦਰਾ 475, 2011 ਮਾਡਲ।
ਠੀਕ ਆ ਜੀ।
ਆ ਵੀ ਟਰੈਕਟਰ ਸਾਰਾ ਓਰੀਜਨਲ ਹੈ, ਸਟਿੱਕਰ ਸਟਿੱਕਰ ਸਾਰੇ ਨਾਲ ਦੇ ਹੈ, ਡਬਲ ਡਿਸਟ੍ਰੀਬਿਊਟਰ ਹੈ।
ਅੱਛਾ, ਡਬਲ ਡਿਸਟ੍ਰੀਬਿਊਟਰ।
ਹਾਂਜੀ, ਆ ਡਬਲ ਡਿਸਟ੍ਰੀਬਿਊਟਰ 575 ਦਾ ਓਰੀਜਨਲ ਲਗਵਾਇਆ ਕਿਸੇ ਨੇ।
ਠੀਕ ਆ ਜੀ।
ਡਬਲ ਕਲਚ ਹੈ, ਆਇਲ ਬ੍ਰੇਕ ਹੈ।
ਅੱਛਾ, double clutch, double distributor, oil brake ਤੇ ਸਟੀਅਰਿੰਗ ਮਕੈਨੀਕਲ ਆ ਗਿਆ।
ਹਾਂਜੀ ਹਾਂਜੀ।
ਠੀਕ ਆ ਜੀ।
ਤੇ ਮਗਰਲੇ ਰੇਡੀਅਲ ਟਾਇਰ ਅਪੋਲੋ ਦੇ।
ਠੀਕ ਆ।
ਟਰੈਕਟਰ ਬਹੁਤ ਸੋਹਣੀ ਕੰਡੀਸ਼ਨ ਦਾ ਹੈ।
ਕਿੰਨਾ ਰੇਟ ਦੱਸਿਆ ਇਹਦਾ?
ਆ 2,85,000 ਦਾ ਦੇਣ ਵਾਲਾ ਰੇਟ ਹੈ ਜੀ।
2,85,000 ਦਾ।
ਹਾਂਜੀ।
ਟਰੈਕਟਰ ਹੈ ਵੀ ਪੂਰਾ ਸੋਹਣਾ ਤੇ ਮੰਨ ਕੇ ਚਲੋ ਫੀਚਰ ਵੀ ਸਾਰੇ ਆ ਗਏ ਹਨਾ, ਇਕੱਲਾ ਪਾਵਰ ਸਟੀਅਰਿੰਗ ਨਹੀਂ ਹੈਗਾ।
ਹਾਂ, ਸਾਰਾ ਲਿਫਟ ਪੰਪ ਔਰ ਸਾਰਾ ਓਰੀਜਨਲ ਹੀ ਪਿਆ, ਅਜੇ ਤੱਕ ਕੋਈ ਚੀਜ਼ ਨਹੀਂ ਬਦਲੀ।
ਠੀਕ ਆ ਜੀ। ਸੋਹਣੀ ਕੰਡੀਸ਼ਨ ਦਾ ਟਰੈਕਟਰ ਦੋਸਤੋ, ਜ਼ਿਮੀਂਦਾਰੇ ਵਾਸਤੇ ਲੈਣਾ ਤੇ ਬਹੁਤ ਹੀ ਵਧੀਆ।
ਇੰਜਨ ਗੇਅਰ ਦਾ ਹੋਰ ਬਹੁਤ ਨਵਾਂ ਟਰੈਕਟਰ ਹੈ। ਸਵਰਾਜ 2015 ਮਾਡਲ ਹੈ ਜੀ।
ਠੀਕ ਹੈ ਜੀ।
ਆ ਹੈ ਸਿੰਪਲ ਸਟੀਅਰਿੰਗ 'ਚ।
ਠੀਕ ਹੈ ਜੀ।
ਬਾਕੀ ਆਇਲ ਬ੍ਰੇਕ, ਡਬਲ ਕਲਚ, ਬਾਕੀ ਸਾਰੇ ਫੰਕਸ਼ਨ ਹੈ, ਸਾਰਾ ਓਰੀਜਨਲ ਟਰੈਕਟਰ ਹੈ।
ਠੀਕ ਆ। ਠੀਕ ਹੈ ਜੀ।
ਆ ਟਰੈਕਟਰ 3,70,000 ਦਾ ਦੇ ਦਿਆਂਗੇ।
ਠੀਕ ਆ।
ਟਰੈਕਟਰ ਚੈੱਕ ਕਰੋ ਜੀ, ਕੰਡੀਸ਼ਨ ਬਿਲਕੁਲ ਓਰੀਜਨਲ ਕੰਡੀਸ਼ਨ ਦੇ ਵਿੱਚ ਆ ਟਰੈਕਟਰ।
ਸਾਰਾ ਓਰੀਜਨਲ ਹੈ ਜੀ।
ਤੇ 3,70,000 ਚ ਬਾਕੀ ਮੌਕੇ ਤੇ ਜਿੰਨਾ ਵੀ ਹੋ ਸਕੇ ਮਾਨਤਾਨ ਤੁਹਾਡਾ ਜ਼ਰੂਰ ਕੀਤਾ ਜਾਊਗਾ।
ਆ ਜੀ ਫਾਰਮ 60 2006 ਮਾਡਲ।
ਠੀਕ ਹੈ ਜੀ।
ਆ HR number ਹੈ, ਇੰਜਨ ਗੇਅਰ ਦਾ ਟਰੈਕਟਰ ਸਹੀ ਹੈ, ਡਬਲ ਕਲਚ ਹੈ।
ਠੀਕ ਹੈ ਜੀ।
ਆ 1,70,000 ਦਾ ਦੇ ਦਿਆਂਗੇ।
1,70,000 ਦਾ।
ਹਾਂਜੀ।
ਟਾਇਰ ਆ
ਅਗਲੇ ਟਾਇਰ ਦੇ 70 ਪੈਸੇ ਹੈ, ਮਗਰਲੇ 40 ਪੈਸੇ ਜੀ।
ਮਗਰਲੇ 40 ਪੈਸੇ ਆ। ਅੱਗੇ।
ਆ ਮਹਿੰਦਰਾ 475 ਜੀ, ਸਾਰਾ ਓਰੀਜਨਲ ਕੰਡੀਸ਼ਨ ਚ ਹੈਗਾ।
ਠੀਕ ਆ।
2013 ਮਾਡਲ ਹੈ, ਆਇਲ ਬ੍ਰੇਕ ਹੈ, ਸਾਰਾ ਓਰੀਜਨਲ ਟਰੈਕਟਰ ਹੈ ਜੀ।
2013 ਮਾਡਲ। ਠੀਕ ਆ। ਠੀਕ ਆ ਜੀ।
ਆ ਟਰੈਕਟਰ ਦੇ ਦਿਆਂਗੇ 2,80,000 ਦਾ।
2,80,000 ਦਾ।
ਹਾਂਜੀ।
ਠੀਕ ਆ ਜੀ।
ਆਈਸਰ ਹੈ ਜੀ 2018 ਮਾਡਲ, ਅਬੋਹਰ ਦਾ ਹੀ ਨੰਬਰ ਹੈ, ਨਾਲ ਦੇ ਟਾਇਰ ਹੈ, 2000 ਘੰਟੇ ਜੈਨੂਅਨ ਹੀ ਚੱਲਿਆ ਜੀ।
ਠੀਕ ਆ। ਅੱਛਾ ਜੀ। ਠੀਕ ਆ। ਠੀਕ ਆ।
ਆ ਟਰੈਕਟਰ ਦੇ ਦਿਆਂਗੇ 2,60,000 ਦਾ।
2,60,000 ਦਾ।
ਹਾਂਜੀ। ਟਰੈਕਟਰ ਹਾਂਜੀ, ਨਵੇਂ ਦਾ ਨਵਾਂ ਹੀ ਪਿਆ ਟਰੈਕਟਰ, ਬਹੁਤ ਘੱਟ ਚੱਲਿਆ।
ਅਬੋਹਰ ਦਾ ਲੋਕਲ ਨੰਬਰ।
ਆ ਸੋਨਾਲੀਕਾ ਜੀ 745 2018 ਮਾਡਲ ਹੈ,
ਠੀਕ ਆ।
70 ਪੈਸੇ ਟਾਇਰ ਹੈ ਇਹਦੇ, ਅਗਲੇ 90 ਪੈਸੇ ਟਾਇਰ ਹੈ। ਆ ਟਰੈਕਟਰ ਦੇ ਦਿਆਂਗੇ ਜੀ ਆਪਾਂ 4,25,000 ਦਾ।
4,25,000 ਦਾ। ਬਾਕੀ ਆ ਥੱਲੇ ਪਲੇਟ ਵਗੈਰਾ ਵਧੀਆ ਲੱਗੀ ਹੋਈ ਆ।
ਹਾਂ, ਆ ਜ਼ਮੀਂਦਾਰ ਭਰਾ ਨੇ ਲਵਾਈ ਹੈ ਸਾਰੇ ਥੱਲੇ ਓਰੀਜਨਲ ਪਲੇਟ, ਡਬਲ ਡਿਸਟ੍ਰੀਬਿਊਟਰ ਹੈ, ਪਾਵਰ ਸਟੀਅਰਿੰਗ ਹੈ, ਆਇਲ ਬ੍ਰੇਕ ਹੈ।
ਹਾਂਜੀ। ਬਾਕੀ ਟਰੈਕਟਰ ਸਾਰੇ ਓਰੀਜਨਲ ਜੀ ਕੰਡੀਸ਼ਨ ਦੇ ਵਿੱਚ ਹੀ ਖੜੇ ਆ।
ਹਾਂ, ਸਾਰੇ ਜੈਨੂਇਨ ਕੰਡੀਸ਼ਨ 'ਚ ਹੈ ਜੀ। ਆ 2021 ਮਾਡਲ ਹੈ ਜੀ ਸੋਨਾਲੀਕਾ 35 mm।
ਠੀਕ ਆ।
ਆ ਸਾਰਾ ਓਰੀਜਨਲ ਹੈ, ਇਹਦੇ ਟਾਇਰ ਨਾਲ ਦੇ ਹੈ, ਪਾਵਰ ਸਟੀਅਰਿੰਗ ਹੈ। ਆ 4,25,000 ਦਾ ਦੇ ਦਿਆਂਗੇ ਜੀ।
ਕਲੱਚ ਸਿੰਗਲ ਆ ਕਿ ਡਬਲ ਹੀ?
ਆ ਕਲਚ ਸਿੰਗਲ ਹੈ ਜੀ।
ਅੱਛਾ, ਸਿੰਗਲ ਕਲੱਚ ਆ।
ਹਾਂਜੀ, ਆਇਲ ਬ੍ਰੇਕ ਹੈ,
ਠੀਕ ਆ। ਬਾਕੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਬਹੁਤ ਸਾਫ ਸੁਥਰਾ ਟਰੈਕਟਰ ਆ।
ਪਾਵਰ ਸਟੀਅਰਿੰਗ ਹੈ। 4,25,000 ਦਾ ਦੇ ਦਿਆਂਗੇ ਤੇ 4 ਲੱਖ ਫਾਈਨੈਂਸ ਵੀ ਹੋ ਜਾਊਗਾ।
ਅੱਛਾ, ਵੀ 25,000 ਰੁਪਈਆ ਦੇ ਕੇ ਅਗਲਾ ਵੀ ਟਰੈਕਟਰ ਲੈ ਜਾਓ।
ਹਾਂ, 25,000 ਹਾਂਜੀ, ਲੈ ਜਾਓ।
ਠੀਕ ਆ। ਤੇ ਦੋਸਤੋ, ਇਹ ਖੜੇ ਹੁੰਦੇ ਆ ਇੱਥੇ ਬਾਈ ਹੁਣਾਂ ਕੋਲੇ, ਪ੍ਰਗਤੀ ਟਰੈਕਟਰ ਵਾਲਿਆਂ ਕੋਲੇ ਟਰੈਕਟਰ।
ਅਬੋਹਰ ਜੀ, ਸੀਤੋ ਬਾਈਪਾਸ ਤੇ।
ਹਾਂਜੀ। ਠੀਕ ਆ। ਤੇ ਬਾਈ, ਇੱਕ ਵਾਰੀ ਆਪਣਾ ਮੋਬਾਈਲ ਨੰਬਰ ਫੇਰ ਬੋਲ ਦਿਓ।
9464428829।
ਠੀਕ ਆ ਜੀ। ਇਹ
ਹੋਰ ਟਰੈਕਟਰ ਹੋਰ ਘੱਟ ਰੇਟ ਦੇ ਹੁੰਦੇ ਆ ਤਾਂ ਇੱਕ 2008 ਮਾਡਲ MPT ਸਕੋਲਟ 335 ਉਹ ਵੀ ਖੜਾ ਹੈ, ਉਹ ਵੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ, ਉਹ 1,15,000 ਦਾ ਦੇ ਦਿਆਂਗੇ।
ਅੱਛਾ ਜੀ। ਠੀਕ ਆ। ਠੀਕ ਆ ਜੀ।
ਹੋਰ ਮਹਿੰਦਰਾ ਕਿੱਟ ਵਾਲਾ ਹੀ ਖੜਾ ਹੈ, ਉਹ 90,000 ਦਾ ਦੇ ਦਿਆਂਗੇ।
ਹਾਂ। ਤੇ ਹਾਂਜੀ, ਬਾਕੀ
ਸਸਤੇ ਤੋਂ ਸਸਤਾ, ਸਾਰੇ ਉੱਚੇ ਮਾਡਲ ਨੀਵੇਂ ਸਾਰੇ ਹੀ ਖੜੇ ਹੁੰਦੇ ਜੀ।
ਠੀਕ ਹੈ ਜੀ। ਬਾਕੀ ਜੇ
ਇੱਕ ਅੰਦਰ ਖੜਾ ਹੈ ਸੋਨਾਲੀਕਾ 740 ਖੜਾ ਹੈ, ਉਹ 2005 ਮਾਡਲ ਹੈ, ਉਹ 1,60,000 ਦਾ ਦੇ ਦਿਆਂਗੇ।
ਅੱਛਾ ਜੀ, 2005 ਮਾਡਲ। ਠੀਕ ਆ। ਬਾਕੀ ਨੰਬਰ ਆਪਾਂ ਦੇ ਦਿੰਨੇ ਆ ਡਿਸਪਲੇ ਤੇ, ਤੇ ਫੋਨ ਕਰਕੇ ਤੁਹਾਡੇ ਕੋਲ ਹੋਰ ਜਾਣਕਾਰੀ ਲੈ ਸਕਣਗੇ।
ਹਾਂਜੀ ਹਾਂਜੀ।
ਤੇ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।